ਸਾਡੇ ਸਤਿਕਾਰਯੋਗ ਜਸਵੰਤ ਸਿੰਘ ਕਮਲ ਜੀ ਦੀ ਕਲਮ ਤੋਂ। ਕਹਾਣੀ ਨਿਰੀ ਘਟਨਾ ਹੀ ਨਹੀਂ, ਇੱਕ ਪ੍ਰੇਰਨਾ ਵੀ ਹੈ। ਪ੍ਰਭਾਵ ਲਏ ਬਿਨਾਂ ਤਾਂ ਕਿਸੇ ਨੂੰ ਗੱਲ ਸੁਣਾਈ ਹੀ ਨਹੀਂ ਜਾ ਸਕਦੀ ਤੇ ਪ੍ਰੇਰਨਾ ਹੀ ਲਿਖਣ ਦੀ ਪਹਿਲਕਦਮੀ ਕਰਦੀ ਹੈ। ਬੁਨਿਆਦੀ ਸਵਾਲ ਕਹਾਣੀ ਦੇ ਪ੍ਰਭਾਵ ਦਾ ਹੈ। ਉਹ ਮਨੁੱਖ ਨੂੰ ਜ਼ਿੰਦਗੀ ਦਾ ਆਸ਼ਿਕ ਬਣਾਉਂਦੀ ਹੈ ਜਾਂ ਕਾਤਲ। ਆਮ ਮਨੁੱਖ ਜ਼ਿੰਦਗੀ ਦੀ ਖੂਬਸੂਰਤੀ ਨੂੰ ਪਿਆਰ ਕਰਦਾ ਹੈ। ਜਦੋਂ ਸਾਡੀ ਕਹਾਣੀ ਮਨੁੱਖ ਦੇ ਕਿਸੇ ਪੱਖ ਨੂੰ ਬੰਧਨ ਮੁਕਤ ਕਰਦੀ ਹੈ, ਸਾਡੀ ਬੰਦਗੀ ਪ੍ਰਵਾਨ ਚੜ੍ਹਦੀ ਹੈ। ਜੇ ਉਹ ਨਿਰਾ ਉਤਸ਼ਾਹ ਹੁਲਾਰਾ ਹੀ ਦਿੰਦੀ ਹੈ, ਤਦ ਵੀ ਮਨੁੱਖ ਨੂੰ ਬੁਰਿਆਈਆਂ ਵਿਰੁੱਧ ਲੜਨ ਵਾਲਾ ਯੋਧਾ ਬਣਾਉਂਦੀ ਹੈ। ਜਦੋਂ ਕਹਾਣੀ ਤੋਂ ਮਨੁੱਖ ਗਲਤ ਪ੍ਰਭਾਵ ਲੈਂਦਾ ਹੈ, ਤਦ ਸਮਝਣਾ ਚਾਹੀਦਾ ਹੈ ਲੇਖਕ ਸਮਾਜੀ ਸਥਿਤੀ ਤੋਂ ਅਣਜਾਣ ਜਾਂ ਅਨਾੜੀ ਹੈ। ਜ਼ਿੰਦਗੀ ਦੇ ਪ੍ਰਤੀਕੂਲ ਲਿਖਿਆ ਜਾਣਾ ਪ੍ਰਵਾਨ ਨਹੀਂ, ਸਗੋਂ ਗੁਨਾਹ ਹੈ। ਅਜਿਹਾ ਕਹਾਣੀਕਾਰ ਸਮਾਜ ਅਤੇ ਜ਼ਿੰਦਗੀ ਦੀਆਂ ਨਜ਼ਰਾਂ ਤੋਂ ਨਿਸ਼ੰਗ ਬਚ ਜਾਵੇ, ਪਰ ਆਪਣੀ ਜ਼ਮੀਰ ਤੋਂ ਉਮਰ ਭਰ ਬਰੀ ਨਹੀਂ ਹੋ ਸਕਦਾ। ਕੋਈ ਵੀ ਪਛਤਾਵਾ ਹੋ ਚੁੱਕੇ ਗੁਨਾਹ ਦਾ ਹਾਸਲ ਨਹੀਂ। ਸੋ ਲੇਖਕ ਨੂੰ ਹਰ ਪੱਖ ਦਾ ਗਿਆਨ ਹਾਸਲ ਕਰਕੇ ਅਤੇ ਸਮਾਜੀ ਪਰਿਸਥਿਤੀਆਂ ਵਿੱਚ ਖਲੋ ਕੇ ਦਲੇਰੀ ਨਾਲ ਲੋਕਾਂ ਲਈ ਸੱਚ ਕਹਿਣਾ ਚਾਹੀਦਾ ਹੈ। ਲੇਖਕ ਆਪਣੇ ਸਮੇਂ ਦਾ ਪੈਗੰਬਰ ਹੁੰਦਾ ਹੈ, ਜੇ ਉਹ ਸਮੇਂ ਦਾ ਸੱਚ ਆਖਣ ਦੀ ਜ਼ਿੰਮੇਵਾਰੀ ਪੂਰੀ ਕਰੇ। ਤੇ ਪੈਗੰਬਰੀ ਗਲਤ ਵਾਜ਼ ਨਹੀਂ ਕਰਦੀ। ਜ਼ਿੰਦਗੀ ਨੂੰ ਬਣਾਉਣ ਉਸਾਰਨ ਵਾਲੇ ਅਸੂਲ ਛੱਡੇ ਨਹੀਂ ਜਾ ਸਕਦੇ। ਇਹ ਮਨੁੱਖ ਦੀ ਅੱਜ ਤੱਕ ਕੀਤੀ ਤਰੱਕੀ ਦੇ ਜ਼ਾਮਨ ਹਨ। ਸਾਹਿਤ ਦਾ ਮਨੁੱਖਵਾਦੀ ਹੋਣਾ ਆਮ ਪ੍ਰਚਲਿਤ ਸੱਚਾਈ ਹੈ। ਇਹਦੇ ਬਾਰੇ ਵਿਸਥਾਰ ਦੀ ਲੋੜ ਨਹੀਂ। ਨਿਰਾ ਸ਼ਬਦਾਂ ਦਾ ਬੋਹਲ ਉਸਾਰਨਾ ਕਿਵੇਂ ਵੀ ਵਧੀਆ ਸਾਹਿਤ ਨਹੀਂ ਆਖਿਆ ਜਾ ਸਕਦਾ। ਜਿਹੜਾ ਸਾਹਿਤ ਮਨੁੱਖੀ ਜ਼ਿੰਦਗੀ ਵਿੱਚ ਕੋਈ ਸਕਾਰਾਤਮਕ ਸੇਧ ਨਹੀਂ ਦਿੰਦਾ, ਜ਼ਿੰਦਗੀ ਨੂੰ ਉਸਾਰੂ ਕਦਰਾਂ ਕੀਮਤਾਂ ਨਾਲ ਜਿਉਣ ਯੋਗ ਬਣਾਉਣ ਵਿੱਚ ਸਹਾਇਕ ਨਹੀਂ ਹੁੰਦਾ, ਅਜਿਹੇ ਫਾਲਤੂ ਸ਼ਬਦਾਂ ਨਾਲ ਕਾਗਜ਼ ਕਾਲੇ ਕਰਨਾ ਆਪਣਾ ਅਤੇ ਪਾਠਕਾਂ ਦਾ ਸਮਾਂ ਅਤੇ ਪੈਸਾ ਬਰਬਾਦ ਕਰਨ ਦੇ ਤੁੱਲ ਹੈ। ਜੇ ਤੁਹਾਡੀ ਲਿਖਤ ਵਿੱਚ ਜਾਨ ਹੈ, ਵਿਸ਼ਵਾਸ ਰੱਖੋ, ਉਹ ਜ਼ਰੂਰ ਧੜਕੇਗੀ। ਆਓ ਸਾਹਿਤ ਦੇ ਇਤਿਹਾਸਕ ਪਿੜ ਨੂੰ ਰੰਗ ਰਤੜਾ ਬਣਾਈਏ। ਆਪਣੇ ਮਿੱਤਰ ਲੇਖਕਾਂ ਅਤੇ ਸੁਹਿਰਦ ਪਾਠਕਾਂ ਦਾ ਬਾਈ ਜਸਵੰਤ ਸਿੰਘ ਕੰਵਲ।
ਬਹੁਤ ਬਹੁਤ ਧੰਨਵਾਦ ਸਤਿਕਾਰਤ ਅਦਬੀ ਦੋਸਤੋ। ਆਪਣੇ ਇਸ ਚੈਨਲ ਅਮਰ ਆਰਟਸ ਹਰੀਕੇ ਕਲਾਂ ਨੂੰ ਲਾਈਕ ਅਤੇ ਸਬਸਕ੍ਰਾਈਬ ਕਰਨਾ ਜੀ, ਤਾਂ ਜੋ ਕਿ ਭਵਿੱਖ ਵਿੱਚ ਵੀ ਤੁਹਾਡੇ ਨਾਲ ਅਜਿਹੀਆਂ ਸਾਹਿਤਕ ਰਚਨਾਵਾਂ, ਕਲਾਤਮਕ ਪੇਸ਼ਕਾਰੀਆਂ ਸਾਂਝੀਆਂ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।